ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕਾਰਜਕਾਰੀ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਅੱਜ ਤੇਲ ਦਈਏ ਚੰਗੀ ਤਰ੍ਹਾਂ ਉਹਨਾਂ ਨੂੰ। ਇੱਕ ਉਹਨਾਂ ਦੀ ਸਟੇਟਮੈਂਟ ਆਈ, ਕਹਿੰਦੇ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਸਾਡੇ ਧਾਰਮਿਕ ਮਸਲਿਆਂ ਦੇ ਵਿੱਚ ਦਖਲ ਅੰਦਾਜ਼ੀ ਨਾ ਕਰਨ। ਇਹ ਸਟੇਟਮੈਂਟ ਆਈ ਹੈ ਤੇ ਨਾਲ ਹੀ ਕਿਹਾ ਕਿ ਪਹਿਲਾਂ ਮੁੱਖ ਮੰਤਰੀ ਪੰਥ ਵਿੱਚ ਸ਼ਾਮਲ ਹੋਣ, ਜਾਣੀ ਕਿ ਸਾਬਤ ਸੂਰਤ ਹੋਣ, ਫਿਰ ਦਖਲਅੰਦਾਜ਼ੀ ਦੇਣ। ਹੁਣ ਇਹਨਾਂ ਕਤੀੜਾਂ ਨੂੰ ਇਹ ਪੁੱਛੋ ਵੀ ਜਦੋਂ ਤੁਸੀਂ 300 ਸਾਲਾ ਮਨਾਇਆ ਸੀ, ਪਤਾ ਹੋਣਾ ਇਹਨਾਂ ਨੂੰ ਚੰਗੀ ਤਰ੍ਹਾਂ, ਫਤਿਹਗੜ੍ਹ ਸਾਹਿਬ, ਉਦੋਂ ਕੀ ਹੋਇਆ ਸੀ? ਬੀਜੇਪੀ ਸਰਕਾਰ ਸੀ ਉਦੋਂ, ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਸੀ, 200 ਕਰੋੜ ਰੁਪਈਆ ਦਿੱਤਾ ਸੀ। ਤੇ ਇਹਨਾਂ ਨੇ ਕੀ ਕੀਤਾ ਸੀ? ਬਸ ਕਲੀ ਕੁਲੀ ਕਰਾ ਕੇ ਤੇ ਥੋੜ੍ਹੀ ਜਿਹੀ ਗਰੀਨਰੀ ਗਰੂਨਰੀ ਲਾ ਕੇ ਤੇ ਐਵੇਂ ਬਸ ਜਿਵੇਂ ਹੁਣ ਸਕੂਲਾਂ ਦੇ ਉਹ ਰੰਗ ਰੋਗਨ ਕਰਾ ਕੇ ਡਿਜੀਟਲ ਬਣਾਏ ਆ, ਇਦਾਂ ਬਣਾਤਾ ਸੀ ਨਾ, 200 ਕਰੋੜ ਚੱਬਤਾ ਸੀ। ਖੀਰ ਦਾ ਇੱਕ ਦਾਣਾ, ਸੌਰੀ, ਚੌਲਾਂ ਦਾ ਇੱਕ ਦਾਣਾ ਲੰਗਰ ਵਿੱਚ ਇਹਨਾਂ ਨੇ ਬਣਾਇਆ ਨਹੀਂ। ਖੀਰ ਦਾ ਬਿੱਲ 2 ਕਰੋੜ ਪਾਤਾ ਸੀ ਉਸ ਵਕਤ ਇਹਨਾਂ ਨੇ, ਹਰਾਮਖੋਰਾਂ ਨੇ। ਪੱਤਲਾਂ ਖਰੀਦੀਆਂ, ਸਟੀਲ ਦੇ ਭਾਂਡੇ ਕਹਿ ਕੇ ਪਤਾ ਨਹੀਂ ਕਿਹੜੀ ਕੰਪਨੀ ਤੋਂ ਲਏ, 5 ਕਰੋੜ ਬਿੱਲ। ਸਰੋਪਾਂ ਦੀਆਂ ਗੱਡੀਆਂ ਦੀਆਂ ਗੱਡੀਆਂ ਇਕੱਠੀਆਂ ਕਰਕੇ 5 ਕਰੋੜ ਬਿੱਲ, ਯਾਨੀ ਕਿ 200 ਕਰੋੜ ਰੁਪਇਆ ਬਿਲਕੁਲ ਖਪਾਤਾ, ਖਾ ਗਏ ਸਭ ਕੁਛ। ਤੇ ਉਦੋਂ ਦਖਲਅੰਦਾਜ਼ੀ ਨਹੀਂ ਸੀ? ਉਦੋਂ ਦਖਲਅੰਦਾਜ਼ੀ ਕਿਹਦੇ ਸੀ? ਜੇ ਅੱਜ ਭਗਵੰਤ ਮਾਨ ਦਖਲਅੰਦਾਜ਼ੀ ਕਰਦਾ ਹੈ, ਇਹਦਾ ਮਤਲਬ ਬਾਦਲ ਦਖਲਅੰਦਾਜ਼ੀ ਕਰਨ ਤੇ ਦੂਜਾ ਮੁੱਖ ਮੰਤਰੀ ਨਾ ਕਰੇ। ਇੱਕ ਹੋਰ ਬੇਨਤੀ ਹੈ, ਸਾਡੇ ਪੰਜਾਬ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਸੋਚਣਾ ਪੈਣਾ ਵੀ ਇਹ ਬੰਦੇ ਪੰਥ ਪੰਥ ਕਹਿ ਕੇ ਪੰਜਾਬ ਨੂੰ ਲੁੱਟ ਕੇ ਖਾ ਗਏ। ਤਕਰੀਬਨ 22-23 ਹਜ਼ਾਰ ਏਕੜ ਜ਼ਮੀਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ। ਉਹ ਕਿੱਥੇ ਹੈ? ਉਹਦਾ ਹਾਲਾ ਕਿੱਥੇ ਜਾਂਦਾ, ਠੇਕਾ ਕਿੱਥੇ ਜਾਂਦਾ ਹੈ? ਪੁੱਛੂ ਕੋਈ? ਅੱਛਾ, ਗੜਗੱਜ ਸਾਹਿਬ ਨੂੰ ਬੇਨਤੀ ਹੈ ਵੀ ਜਿਹੜੀ ਆ ਪੱਗ ਤੁਸੀਂ ਬੰਨ੍ਹਣ ਸਿੱਖਿਓ ਨਾ, ਇਹ ਤੇ 2 ਸਾਲ ਲੱਗਦੇ ਆ।
ਜਦੋਂ ਨੂੰ ਪੱਗ ਬੰਨ੍ਹਣੀ ਆਉਣੀ ਆ ਤੁਹਾਨੂੰ, ਉਦੋਂ ਜਥੇਦਾਰ ਤੋਂ ਲਾਹ ਦੇਣਾ ਤੁਹਾਨੂੰ, ਇਹ ਧਿਆਨ ਰੱਖਿਓ। ਅੱਗੇ ਜਿਹੜਾ ਬੁੱਗ ਸੀ ਨਾ ਰਘਵੀਰ, ਪਤਾ ਹੋਣਾ ਤੁਹਾਨੂੰ, ਸੁਖਬੀਰ ਦੇ ਕੋਲ ਬੈਠਾ ਸੀ ਜਦੋਂ ਚਾਹ ਦਾ ਕੱਪ ਪੀਂਦਾ ਸੀ, ਥੱਲੇ ਅਗਲਿਆਂ ਨੇ ਕਾਜੂ, ਬਦਾਮ, ਪਿਸਤੇ ਪਏ ਦਿਖਾਤੇ ਸੀ। ਉਹਦਾ ਮੈਸੇਜ ਪਤਾ ਕੀ ਸੀ? ਉਹ ਕਹਿੰਦੇ ਬੰਦੇ ਦਾ ਪੁੱਤ ਬਣ ਕੇ ਆ ਸ਼ੱਕਦਾਰ ਹੈ, ਮਿਲੀ ਜਾਣਗੇ, ਜੇ ਬੋਲੇ ਤਾਂ ਦੇਖ ਲਈਂ। ਜਦੋਂ ਬੋਲਿਆ ਉਹਦੇ ਕਹਿੰਦੇ ਚੱਲ ਘਰੋਂ। ਆਪਣੀ ਔਕਾਤ ਵਿੱਚ ਰਹੋ। ਜੇ ਕੁਝ ਕਰਨਾ ਹੈ ਤਾਂ ਪੂਰੀ ਕੌਮ ਦੀ ਆਵਾਜ਼ ਇਹ ਹੈ ਵੀ ਬਾਦਲਾਂ ਨੇ ਬੇੜਾ ਗਰਕ ਕੀਤਾ ਕੌਮ ਦਾ। ਬੋਲ ਸਕਦੇ ਹੋ? ਨਹੀਂ ਬੋਲ ਸਕਦੇ। ਹਿੰਮਤ ਚਾਹੀਦੀ ਹੈ, ਬੋਲਣਾ ਸੌਖਾ ਨਹੀਂ ਪਿਆ। ਤੁਹਾਨੂੰ ਬੁਰਕੀ ਚਾਹੀਦੀ ਹੈ। ਕਹਿਤਾ ਹੋਣਾ ਅਮਰੀਕਾ ਦਾ ਵੀਜ਼ਾ ਪੱਕਾ ਹੈ, ਮਿਲ ਜਾਊਗਾ। ਕੈਨੇਡਾ ਜਾਇਓ, ਮਿਲ ਜਾਊਗਾ। ਇੰਗਲੈਂਡ ਜਾਇਓ, ਵੀਜ਼ਾ ਮਿਲ ਜਾਊਗਾ। ਵੱਡੇ ਵੱਡੇ ਲਿਫਾਫੇ ਮਿਲ ਜਾਣਗੇ। ਆਹੀ ਹੈ, ਹੋਰ ਕੁਛ ਨਹੀਂ। ਬਠਿੰਡੇ ਕੋਠੀ ਪਹਿਲਾਂ ਹਰਪ੍ਰੀਤ ਨੀਟੇ ਨੇ ਪਾ ਲਈ ਸੀ, ਹੁਣ ਤੁਸੀਂ ਪਾ ਲਿਓ। ਇੰਨਾ ਕੁ ਹੈ, ਹੋਰ ਕੁਛ ਨਹੀਂ। ਭਗਵੰਤ ਮਾਨ ਨੇ ਇੱਕ ਬਿਆਨ ਦਿੱਤਾ ਸੀ, ਕਹਿੰਦਾ ਸਾਨੂੰ ਗ੍ਰੰਥੀ ਦੱਸਣਗੇ ਜੇ ਸਰਕਾਰ ਕਿੱਦਾਂ ਚਲਾਈ ਹੈ। ਉਹ ਤਾਂ ਕਹਾਉਣਾ ਦੁਬਾਰੇ ਫਿਰ। ਜੇ ਕਹਿ ਤਾ ਅਗਲੇ ਨੇ, ਫਿਰ ਕੀ ਕਰੇਗਾ? ਫਿਰ ਟੇਚੀ ਵਿੱਚ ਕੱਪੜੇ ਕਿੰਨੇ ਕੁ ਹੁੰਦੇ ਆ? ਭੀੜੀ ਪਜਾਮੇ ਵਾਲੇ ਚਾਰ ਕੁ ਸੂਟ ਹੋਣਗੇ, ਦੋ ਕਛਹਿਰੇ ਹੋਣਗੇ, ਦੋ ਤੌਲੀਏ ਹੋਣਗੇ ਤੇ ਇੱਕ ਕੋਲਗੇਟ ਹੋਊ, ਦੋ ਬੁਰਸ਼ ਹੋਣਗੇ, ਇੱਕ ਦਾੜ੍ਹੀ ਵਾਲਾ ਹੋਊ, ਹੋਰ ਵੱਧ ਤੋਂ ਵੱਧ ਕੀ ਹੈ? ਚੱਕ ਕੇ ਤੁਰ ਜਾਓ ਫਿਰ ਅਨੰਦਪੁਰ ਸਾਹਿਬ ਨੂੰ। ਕੋਈ ਸ਼ਰਮ ਹੈ ਮਾੜੀ ਮੋਟੀ? ਅਗਲਾ ਪੰਜਾਬ ਦਾ ਮੁੱਖ ਮੰਤਰੀ ਹੈ। ਜਿੰਨੀ ਕੁ ਸ਼ਰਧਾ ਸੋਨੂੰ ਹੈ, ਉਨੀ ਕੁ ਅਗਲੇ ਨੂੰ ਹੈ। ਕੀ ਪੰਜਾਬ ਗੌਰਮਿੰਟ ਦੇ ਵਿੱਚ ਜਿਹੜੇ ਐਮਐਲਏ ਆ, ਉਹ ਸਰਦਾਰ ਹੈ ਨਹੀਂ? ਉਹ ਸਿੱਖ ਹੈ ਨਹੀਂ? ਉਹਨਾਂ ਨੇ ਸਿੱਖਾਂ ਨੂੰ ਵੋਟ ਨਹੀਂ ਪਾਈ? ਤੁਸੀਂ ਮਾਮੇ ਲੱਗਦੇ ਹੋ ਕੱਲੀ ਕੌਮ ਦੇ? ਜੇ ਹੁਣ ਤੁਹਾਨੂੰ ਮੰਗ ਖਾਣੇ ਨਾ ਕਵਾਂ ਤੇ ਹੋਰ ਕੀ ਕਵਾਂ, ਦੱਸੋ? ਜਦੋਂ ਨਾ ਮੈਂ ਸ਼ਬਦ ਕਤੀੜ, ਖੱਚ, ਭੇੜ, ਹਰਾਮਖੋਰ ਵਰਤਦਾ, ਉਦੋਂ ਮੇਰਾ ਮੂੰਹ ਭਰਦਾ ਹੈ। ਲੋਕ ਵੀ ਕਹਿੰਦੇ ਚੰਗਾ ਲੱਗਦਾ, ਸਵਾਦ ਆਉਂਦਾ। ਆਪਣੀ ਔਕਾਤ ਵਿੱਚ ਕਿਉਂ ਨਹੀਂ ਰਹਿੰਦੇ ਤੁਸੀਂ? ਤੈਨੂੰ ਹਲੇ ਇਹ ਨਹੀਂ ਪਤਾ ਵੀ ਮੈਂ ਜਥੇਦਾਰ ਪੱਕਾ ਨਹੀਂ, ਮੈਂ ਕਾਰਜਕਾਰੀ ਹਾਂ। ਕਾਰਜਕਾਰੀ ਪਤਾ ਕੌਣ ਹੁੰਦਾ ਹੈ? ਮੇਨ ਬੰਦੇ ਨੂੰ ਚੱਕ ਕੇ ਫਾਈਲਾਂ ਫੜਾਉਣ ਵਾਲਾ ਹੁੰਦਾ ਹੈ। ਜੇ ਫਾਈਲ ਕੋਈ ਕਦੀ ਗਲਤ ਫੜਾਤੀ, ਅਗਲਾ ਕਹਿੰਦਾ ਕੱਲ੍ਹ ਨੂੰ ਨਹੀਂ ਆਉਣਾ ਮੁੜ ਕੇ। ਆਹ ਔਕਾਤ ਹੈ ਸਾਡੀ। ਅਸੀਂ ਦਿੰਦੇ ਹਾਂ ਮੱਤਾਂ ਮੁੱਖ ਮੰਤਰੀ ਨੂੰ। 1.5 ਕਰੋੜ ਲੋਕਾਂ ਨੇ ਵੋਟ ਪਾਈ ਹੈ। ਜੇ ਤੈਨੂੰ ਪਿੰਡ ਦਾ ਸਰਪੰਚ ਬਣਾਉਣਾ ਹੋਵੇ ਨਾ, ਕਿਸੇ ਨੇ ਜਾਤ ਨਹੀਂ ਪੁੱਛਣੀ। ਠੀਕ ਹੈ, ਬਾਦਲਾਂ ਨੇ ਲਿਫਾਫਾ ਖੋਲ੍ਹਿਆ, ਤੇਰਾ ਨਾਂ ਨਿਕਲਿਆ।
ਇੱਕ ਦੂਜਾ ਧਨੌਲੇ ਵਾਲਾ, ਉਹਦਾ ਮੈਂ ਭਈਆ ਕਹਿੰਦਾ ਹੁੰਦਾ, ਉਹ ਬੋਲਦਾ ਹੀ ਹੈ ਨਹੀਂ। ਉਹ ਪੱਗ ਕਿਸੇ ਤੋਂ ਬੰਨ੍ਹਾ ਕੇ ਆਉਂਦਾ, ਪਾਛੇ ਖੜਾ ਰਹੂ, ਜੋ ਮਰਜ਼ੀ ਬੋਲੀ ਚਲੋ, ਨਾ ਉਹਨੇ ਕੁਛ ਬੋਲਣਾ ਹੁੰਦਾ। ਹੁਣ ਬੋਲਣ ਵਾਸਤੇ ਉਹ ਜਿਵੇਂ ਮੇਲੇ ਤੋਂ ਬਾਂਦਰ ਨਹੀਂ ਮਿਲਦਾ ਹੁੰਦਾ, ਪਹਿਲਾਂ ਮਿਲਦਾ ਚਾਬੀ ਦੇ ਕੇ ਛੱਡੀਦਾ, ਏਦਾਂ ਹੱਲੀ ਜਾਂਦਾ ਹੁੰਦਾ ਸੀ, ਉਹ ਹਾਲਤ ਆ ਤੁਹਾਡੀ। ਉਹਨੇ ਇੱਕ ਚਾਬੀ ਭਰ ਦਿੰਦੇ ਆ, ਓਨਾ ਕੁ ਬੁੜਕ ਕੇ ਫਿਰ ਬਹਿ ਜਾਣਾ। ਜਦੋਂ ਕੱਲ੍ਹ ਨੂੰ ਉਹਨੇ ਕਹਿ ਤਾ ਲਾ ਕੇ ਪੈਗ ਵੀ ਗ੍ਰੰਥੀ ਸਾਨੂੰ ਮੱਤਾਂ ਦਿਓ, ਫਿਰ ਚਲੂਣੇ ਲੜਨਗੇ, ਫਿਰ ਬੁਲਾ ਲਿਓ ਉਹਨੂੰ ਅਕਾਲ ਤਖਤ ਤੇ ਵੀ ਛੇਕਾਂਗੇ ਅਸੀਂ। ਕਾਹਦੇ ਲਈ? ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਉਣ ਦੀ, ਜਨਮ ਦਿਨ ਮਨਾਉਣ ਦੀ ਉਹ ਗੱਲ ਕਰਦੇ ਆ, ਕਰਨ ਦਿਓ ਅਗਲੇ ਨੂੰ। ਤੁਹਾਨੂੰ ਕੀ ਪ੍ਰੋਬਲਮ ਪਈ ਹੈ? ਅਗਲੇ ਨੇ ਅਸੈਂਬਲੀ ਦੇ ਵਿੱਚ, ਦਿੱਲੀ ਸੰਸਦ ਦੇ ਵਿੱਚ ਜਾ ਕੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਬਾਰੇ ਛੁੱਟੀ ਮਨਜ਼ੂਰ ਕਰਾਈ ਹੈ ਅਗਲੇ ਨੇ। ਤੁਹਾਡੀ ਔਕਾਤ ਨਹੀਂ ਸੀ। 25 ਸਾਲ ਤੁਹਾਡਾ ਮੁੱਖ ਮੰਤਰੀ ਰਿਹਾ ਬਾਦਲ ਤੇ 15 ਸਾਲ ਤੁਹਾਡੀ ਭਾਈਵਾਲ ਰਹੀ ਬੀਜੇਪੀ ਸਰਕਾਰ ਦੇ ਨਾਲ। ਅਗਲੇ ਨੇ ਇੱਕ ਨਹੀਂ ਸੁਣੀ ਤੁਹਾਡੀ। ਅਗਲਾ ਕੇਵਲ ਐਮਪੀ ਸੀ, ਉਹਨੇ ਛੁੱਟੀ ਮਨਜ਼ੂਰ ਕਰਾ ਲਈ ਛੋਟੇ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਤੇ। ਤੁਸੀਂ ਬੋਲੋਗੇ? ਕੀਤਾ ਕੀ ਹੈ ਤੁਸੀਂ ਦੱਸਿਓ। ਤੁਸੀਂ ਭਗਵੰਤ ਮਾਨ ਦੀ ਗੱਲ ਛੱਡੋ ਯਾਰ, ਮੈਨੂੰ ਰੋਜ਼ ਸੁਣਦੇ ਹੋ। ਔਕਾਤ ਹੈਗੀ ਫੋਨ ਕਰਕੇ ਮੈਨੂੰ ਬੁਲਾ ਲਓਗੇ? ਜਲੂਸ ਕੱਢ ਦੂੰ, ਪਤਾ ਚੰਗੀ ਤਰ੍ਹਾਂ ਵੀ ਕੌਣ ਆ ਮੈਂ। ਥੋੜਾ ਬਹੁਤਾ ਨਾ ਅਕਲ ਤੋਂ ਕੰਮ ਲੈ ਲਓ। ਇਸੇ ਕਰਕੇ ਮੈਂ ਸ਼ਬਦ ਵਰਤਦਾ ਹੁੰਦਾ, ਅਕਾਲੀ ਅਕਲੋਂ ਖਾਲੀ। ਹਲੇ ਪੱਗ ਬੰਨ੍ਹਣੀ ਪੂਰੀ ਆਈ ਨਹੀਂ, ਜਦੋਂ ਉਹਨੂੰ ਸਿੱਖੇਗਾ ਉਦੋਂ ਨੂੰ ਅਗਲੇ ਕਹਿਣਗੇ ਰੱਸਾ ਲਪੇਟਤਾ ਜਾ ਘਰ। ਫਿਰ ਕੀ ਬਣੂ? ਫਿਰ ਖਾ ਲਿਓ ਪਿਸਤੇ ਪਾਕਿਸਤਾਨ ਵਾਲੇ, ਫਿਰ ਮੁੱਲ ਲਾਉਣਗੇ। ਹੁਣ ਫਿਰ ਹੀ ਆਉਂਦੇ ਆ, ਫਿਰ ਕਸ਼ਮੀਰ ਤੋਂ ਆਇਆ ਕਰਨਗੇ। ਅਗਲੇ ਕਹਿਣਗੇ 1200 ਰੁਪਏ ਦੇ ਕਿਲੋ ਹੈ ਗਿਆਨੀ ਜੀ, ਇਦਾਂ ਨਹੀਂ ਮਿਲਣੇ, ਬਿੱਲ ਦੇਣਾ ਪੈਣਾ। ਹੁਣ ਸੇਵਾ ਕਹਿ ਕੇ ਚੱਕ ਲਓ ਜਿੰਨੇ ਮਰਜ਼ੀ। ਸ਼ਰਮ ਕਰੋ ਮਾੜੀ ਮੋਟੀ। ਅਗਲਾ ਮੌਕੇ ਦਾ ਮੁੱਖ ਮੰਤਰੀ ਹੈ, ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਹੈ। ਸਾਬਤ ਸੂਰਤ। ਹੁਣ ਤੁਹਾਡੇ ਕੰਨੀ ਆਉਣ ਲੱਗਾ, ਸੁਣਿਓ ਧਿਆਨ ਦੇ ਨਾਲ। ਤੁਸੀਂ ਆਪਣੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਸਾਬਤ ਸੂਰਤ ਬਣਾ ਲਿਆ? ਬਣਾ ਸਕਦੇ ਹੋ? ਨਹੀਂ ਬਣਾ ਸਕਦੇ। ਤੁਹਾਡੀ ਸ਼੍ਰੋਮਣੀ ਕਮੇਟੀ ਦੇ ਪ੍ਰਚਾਰ ਗ੍ਰੰਥੀ ਜਿਹੜੀਆਂ ਕਰਤੂਤਾਂ ਕਰਦੇ ਨੇ, ਗੰਗਸਰ ਜੈਤੋ ਕੀ ਹੋਇਆ ਸੀ? ਬੋਲੋਗੇ ਉੱਧਰ ਨੂੰ? ਬੀਬੀ ਜਗੀਰ ਕੌਰ ਰੋਜ਼ ਬਿਊਟੀ ਪਾਰਲਰ ਤੋਂ ਤਿਆਰ ਹੋ ਕੇ ਆਉਂਦੀ ਆ, ਕਹਿ ਦੋਗੇ ਕੁਛ? ਨਹੀਂ ਕਹਿ ਸਕਦੇ। ਕਿਹਨੂੰ ਸਾਫ਼ ਸੂਰਤ ਕਰਨਾ ਚਾਹੁੰਦੇ ਹੋ? ਅੱਧਾ ਪੰਜਾਬ ਈਸਾਈ ਬਣ ਗਿਆ, ਤੁਸੀਂ ਖੁਦ ਕਹਿੰਦੇ ਹੋ।
ਭਗਵੰਤ ਮਾਨ ਤਾਂ ਫੇਰ ਵੀ ਕਹਿੰਦਾ ਮੈਂ ਆਪਣੇ ਪਿਓ ਦਾ। ਜਿੰਨੀਆਂ ਵੀ ਸਟੇਟਮੈਂਟ ਆਈਆਂ ਨੇ, ਉਹ ਸ਼ਰੇਆਮ ਅੜ ਕੇ ਕਹਿ ਰਿਹਾ। ਉਹਦੀ ਕੋਈ ਮੰਨੇ ਨਾ ਮੰਨੇ, ਤੁਸੀਂ ਤਾਂ ਫਾਰਮੈਲਿਟੀ ਵੀ ਨਹੀਂ ਕਰ ਸਕਦੇ। ਹੋਰ ਦੱਸੋ। ਚਲੋ ਇੰਨੀ ਕਲਾ ਆਪਾਂ ਬਹੁਤ ਹੈ, ਜੇ ਹੋਰ ਚਾਹੀਦੀ ਹੋਈ ਕੱਲ੍ਹ ਨੂੰ ਦੁਬਾਰੇ ਫੇਰ ਪਾ ਦੂੰ, ਚਲੂਣੇ ਤਾਂ ਇੰਨੀ ਲੜਨ ਲਾ ਦੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।